ਵਾਹਿਗੁਰੂ ਜੀ ਕੀ ਫਤਿਹ ਬਾਈ ਜੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਾਈ ਜੀ। ਵਾਹਿ ਖਾਲਸਾ, ਵਾਹਿ ਜੀ ਫਤਿਹ ਜੀ। ਹੋਰ ਬਾਈ ਜੀ, ਠੀਕ ਠਾਕ ਹੋ? ਸ਼ੁਕਰੀਆ। ਹੋਰ ਜਸਵਿੰਦਰ ਬਾਈ ਜੀ, ਵਧਾਈਆਂ ਤੁਹਾਨੂੰ ਬਹੁਤ ਬਹੁਤ ਜੀ, ਬਹੁਤ ਬਹੁਤ ਮੁਬਾਰਕਾਂ। ਗੁਰੂ ਸਾਹਿਬ ਕਿਰਪਾ ਕਰਨ। ਕੰਗ੍ਰੈਚੁਲੇਸ਼ਨਸ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। ਆਕਾਸ਼ ਆ ਜਾ ਵੀ, ਹੱਥ ਪਵਾਓ ਨਾਲ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਪੁੱਤ, ਕੰਗ੍ਰੈਚੁਲੇਸ਼ਨਸ, ਵਧਾਈਆਂ ਤੈਨੂੰ ਬਹੁਤ ਬਹੁਤ। ਅੱਜ ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਅਕੈਡਮੀ ਦੇ ਵਿੱਚ ਆਏ ਆ। ਇਹ ਫਿਰੋਜ਼ਪੁਰ ਅਕੈਡਮੀ ਆ। ਫਿਰੋਜ਼ਪੁਰ ਅਕੈਡਮੀ ਦੇ ਵਿੱਚ ਉਹਨਾਂ ਬੱਚਿਆਂ ਨੂੰ ਬੈਡਮਿੰਟਨ ਦੇ ਨਾਲ ਜੋੜਿਆ ਜਾਣਾ, ਜਿਹੜੇ ਬੱਚੇ ਇਹ ਮਹਿੰਗੀ ਗੇਮ ਸਮਝ ਕੇ ਮਾਂ ਪਿਓ ਉਹਨਾਂ ਨੂੰ ਇਸ ਖੇਡ ਨਾਲ ਜੋੜਦੇ ਨਹੀਂ।
ਭੈਣ ਭਰਾ ਜਿਹੜੇ ਕਿਸੇ ਕਾਰਨ ਤੋਂ ਸਮਾਜ ਦੇ ਵਿੱਚੋਂ ਜਿਨ੍ਹਾਂ ਨੂੰ ਅੱਖੋਂ ਪਰੋਖੇ ਕੀਤਾ ਗਿਆ ਹੈ, ਜਿਨ੍ਹਾਂ ਨੂੰ ਸੇਵਾ ਦੀ ਲੋੜ ਹੈ, ਉਹਨਾਂ ਦੀ ਸੇਵਾ ਤਨ ਮਨ ਧਨ ਦੇ ਨਾਲ ਕਰ ਰਹੇ ਹੈ। ਮੈਨੂੰ ਲੱਗਦਾ ਹੈ ਕਿ ਵੀ ਉਹਨਾਂ ਦੀ ਵੀ ਜਿਹੜੀ ਕਥਾ ਹੈ, ਕਹਾਣੀ ਹੈ, ਉਹਨਾਂ ਦੀ ਜਿਹੜਾ ਸਫ਼ਰ ਹੈ, ਉਹ ਉਹਨਾਂ ਦੇ ਮੂੰਹੋਂ ਸੁਣਨਾ ਬਣਦਾ ਹੈ, ਤਾਂ ਕਿ ਸਾਡੇ ਬੱਚੇ ਵੀ ਉਹ ਤੋਂ ਪ੍ਰੇਰਣਾ ਲੈ ਸਕਣ। ਕਿਵੇਂ ਉਹਨਾਂ ਨੇ ਇੱਕ ਸ਼ੁਰੂਆਤ ਕੀਤੀ ਸੀਗੀ, ਉਸ ਵੇਲੇ ਉਹਨਾਂ ਦੇ ਨਾਲ ਕਿੰਨੇ ਲੋਕ ਸੀਗੇ, ਔਰ ਹੌਲੇ ਹੌਲੇ ਜਿਵੇਂ ਜਿਵੇਂ ਉਹਨਾਂ ਨੇ ਇਸ ਕੰਮ ਨੂੰ ਅੱਗੇ ਵਧਾਇਆ ਔਰ ਅੱਗੇ ਉਹਨਾਂ ਦੇ ਨਾਲ ਕਿਸ ਤਰ੍ਹਾਂ ਕਾਰਵਾਂ ਬਣਦਾ ਗਿਆ, ਉਹ ਸਾਰੀ ਗੱਲਬਾਤ ਮੈਂ ਚਾਹਾਂਗਾ ਕਿ ਸਰਦਾਰ Gurpreet Singh ji ਸਾਡੇ ਨਾਲ ਸਾਂਝੀ ਕਰਨ, ਤਾਂ ਕਿ ਬੱਚੇ ਜਿਹੜੇ ਕਿ ਉਹਦੇ ਪ੍ਰੇਰਣਾ ਲੈ ਸਕਣ। ਸਰਦਾਰ ਜੀ।
ਜੈਕਾਰਾ ਲਾਓ ਵੀ ਕਾਕਾ, ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਅੱਜ ਬੱਚਿਓ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਵੀ ਤੁਸੀਂ ਅੱਜ ਇੱਕ ਬੈਡਮਿੰਟਨ ਅਕੈਡਮੀ ਜਿਹਦੇ ਛੱਤ ਹੇਠ ਆਪਾਂ ਬੈਠੇ ਹਾਂ, ਜਿਹਦੇ ਪੋਰਟ ਦੇ ਉੱਪਰ ਤੁਸੀਂ ਬੈਠੇ ਹੋ, ਇਹ ਤੁਹਾਡੇ ਵਾਸਤੇ ਸਪੈਸ਼ਲ ਤੁਹਾਡੇ ਟੀਚਰ ਨੇ ਪ੍ਰੋਫੈਸਰ ਸਰਦਾਰ ਜਸਵਿੰਦਰ ਸਿੰਘ ਜੀ, ਇਹਨਾਂ ਦੇ ਧਰਮ ਪਤਨੀ ਮਨਮੀਤ ਕੌਰ ਜੀ, ਉਹ ਵੀ ਟੀਚਰ ਨੇ। ਇਹਨਾਂ ਦੀ ਬੇਟੀ ਸਵਰੀਤ ਕੌਰ, ਉਹ ਵੀ ਬੈਡਮਿੰਟਨ ਦੀ ਪਲੇਅਰ ਆ ਨੈਸ਼ਨਲ ਲੈਵਲ ਦੀ, ਤੁਸੀਂ ਸਾਰੇ ਜਾਣਦੇ ਹੋ ਆਪਣੀ ਦੀਦੀ ਨੂੰ। ਤੇ ਇਹ ਫਿਰੋਜ਼ਪੁਰ ਅਕੈਡਮੀ ਬਣਾਈ ਗਈ ਆ, ਇਹ ਵੀ ਸ਼ਹਿਰ ਦੇ ਨਾਮ ਤੇ। ਕੋਈ ਐ ਨਹੀਂ ਵੀ ਇਹਨਾਂ ਨੇ ਕੋਈ ਆਪਣਾ ਨਾਮ ਰੱਖ ਕੇ ਜਾਂ ਆਪਣਾ ਨਾਮ ਰੋਸ਼ਨ ਕਰਨ ਦੀ ਖਾਤਰ ਜਾਂ ਆਪਣਾ ਨਾਮ ਬਣਾਉਣ ਖਾਤਰ। ਤੁਹਾਡੇ ਸਰ ਕਿੱਦਾਂ ਦੇ ਆ ਤੁਸੀਂ ਸਾਰੇ ਜਾਣਦੇ ਹੋ, ਕਿੰਨੇ ਹਾਰਡ ਵਰਕ ਵਾਲੇ ਨੇ, ਕਿੰਨਾ ਜ਼ਿਆਦਾ ਤੁਹਾਨੂੰ ਚੰਗੇ ਤਰੀਕੇ ਨਾਲ ਸਿਖਾਉਂਦੇ ਨੇ, ਸਮਝਾਉਂਦੇ ਨੇ। ਔਰ ਜਿੱਥੇ ਲੱਖਾਂ ਰੁਪਈਆ ਫੀਸ ਲਈ ਜਾਂਦੀ ਹੈ ਇਸ ਤਰ੍ਹਾਂ ਦੀਆਂ ਗੇਮਾਂ ਦੀ, ਉੱਥੇ ਇਹ ਇੱਕ ਸਿਰਫ ਆਪਣੇ ਦਿਲ ਦੀਆਂ ਭਾਵਨਾਵਾਂ ਦੇ ਨਾਲ ਇਹ ਸੇਵਾ ਕਰ ਰਹੇ ਨੇ। ਅੱਜ ਅਸੀਂ ਇਸ ਸੇਵਾ ਦਾ ਹਿੱਸਾ ਬਣੇ ਆ, ਅਸੀਂ ਆਪਣੇ ਆਪ ਨੂੰ ਲੱਕੀ ਸਮਝਦੇ ਹਾਂ, ਕਿਉਂਕਿ ਜਸਵਿੰਦਰ ਸਿੰਘ ਜੀ ਤੇ ਇਹਨਾਂ ਦੇ ਪਤਨੀ ਮਨਮੀਤ ਕੌਰ ਜੀ ਸਾਡੇ ਨਾਲ 2017-18 ਤੋਂ ਜੁੜੇ ਹੋਏ ਨੇ। ਜਿੱਥੇ ਇਹ ਇੱਕ ਟੀਚਰ ਨੇ, ਉੱਥੇ ਇੱਕ ਚੰਗੇ ਇਨਸਾਨ ਨੇ। ਜਿਵੇਂ ਮੈਂ ਪਹਿਲਾਂ ਗੱਲ ਕੀਤੀ ਬੱਚਿਓ, ਆਪਾਂ ਕੋਈ ਅਹੁਦੇ ਤੇ ਚਲੇ ਜਾਣਾ, ਕੋਈ ਡੀਸੀ ਬਣ ਗਿਆ, ਕੋਈ ਪੁਲਿਸ ਕਮਿਸ਼ਨਰ ਬਣ ਗਿਆ, ਕੋਈ ਪੋਲੀਟੀਸ਼ਨ, ਕੋਈ ਮੰਤਰੀ ਬਣ ਗਿਆ, ਜਾਂ ਕੋਈ ਫਿਲਮ ਐਕਟਰ ਬਣ ਗਿਆ, ਕੋਈ ਪਲੇਅਰ ਬਣ ਗਿਆ, ਇਹ ਸਭ ਚੀਜ਼ਾਂ ਸੈਕੰਡਰੀ ਆ। ਸਭ ਤੋਂ ਪਹਿਲਾਂ ਅਸੀਂ ਚੰਗੇ ਇਨਸਾਨ ਬਣੀਏ, ਜਿਹਦੀ ਲੋੜ ਅੱਜ ਸੁਸਾਇਟੀ ਨੂੰ। ਅਸੀਂ ਅੱਜ ਇੱਥੇ ਸੁਪਨਿਆਂ ਦੇ ਘਰ ਤੋਂ ਮਨੁੱਖਤਾ ਦੀ ਸੇਵਾ ਪਰਿਵਾਰ ਤੋਂ ਪਹੁੰਚੇ ਹਾਂ। ਸਾਡੇ ਨਾਲ ਸਾਡੇ ਟੀਮ ਦੇ ਮੈਂਬਰ ਅਮੀਰ ਚੰਦ ਜੀ, ਰੌਸ਼ਨ ਲਾਲ ਜੀ, ਸਾਡੇ ਨਾਲ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੇਵਾਦਾਰ ਵਲੰਟੀਅਰ ਰੋਹਨਪ੍ਰੀਤ ਸਿੰਘ, ਸਿਮਰਨਪ੍ਰੀਤ ਸਿੰਘ, ਸੁਖਵਿੰਦਰ ਸਿੰਘ, ਅਸੀਂ ਸਾਰੇ ਇੱਥੇ ਆਏ ਹਾਂ ਬੱਚਿਓ।
ਸਾਡੇ ਨਾਲ ਇੱਕ ਪਲੇਅਰ, ਇੱਕ ਬੱਚਾ ਆਇਆ ਸਾਡੇ ਘਰ ਦਾ, ਇਹ ਆਕਾਸ਼ ਵੀਰਾ ਜਿਹੜਾ ਮੈਡਮ ਦੇ ਕੋਲੇ ਖੜਾ। ਤੁਹਾਡੇ ਸਰ ਤੁਹਾਨੂੰ ਮੋਟੀਵੇਟ ਕਰਦੇ ਆ, ਤੁਹਾਨੂੰ ਕਿੰਨਾ ਐਪਰੀਸ਼ੀਏਟ ਕਰਦੇ ਆ। ਜਦੋਂ ਤੁਸੀਂ ਚੰਗਾ ਖੇਡਦੇ ਹੋ, ਆਪਾਂ ਹੋਰ ਚੰਗਾ ਖੇਡਦੇ ਆ। ਇਸੇ ਤਰ੍ਹਾਂ ਹੀ ਆਪਣੀ ਲਾਈਫ ਦੇ ਵਿੱਚ ਆਪਾਂ ਇਹਦੀ ਕੋਈ ਲਿਮਟ ਨਹੀਂ, ਸੇਵਾ ਦੀ ਕੋਈ ਲਿਮਟ ਨਹੀਂ, ਆਪਾਂ ਜਿੰਨੀ ਕਰ ਸਕਦੇ ਹਾਂ ਸਾਨੂੰ ਕਰਨੀ ਚਾਹੀਦੀ ਆ। ਔਰ ਸੇਵਾ ਕਰਨ ਦੇ ਲਈ ਸਾਨੂੰ ਕਿਤੇ ਜਾਣ ਦੀ ਲੋੜ ਨਹੀਂ, ਆਪਣੇ ਘਰ ਤੋਂ ਸ਼ੁਰੂ ਕਰਨਾ। ਮੈਂ ਤੁਹਾਨੂੰ ਦੱਸਦਾ, ਤੁਹਾਡੇ ਨਾਲ ਬੱਚੇ ਪੜ੍ਹਦੇ ਨੇ, ਸਟੂਡੈਂਟ ਆ। ਇਹ ਆਕਾਸ਼ ਆ ਬੱਚਾ, ਇਹ ਵੀ ਸਕੂਲ 'ਚ ਪੜ੍ਹਦਾ ਸੀ। ਇਹਦੀ ਇੱਕ ਭੈਣ ਸੀ ਛੋਟੀ ਇਹ ਤੋਂ, ਉਹ ਵੀ ਪੜ੍ਹਦੀ ਸੀ। ਤੇ ਇੱਕ ਛੋਟਾ ਭਰਾ ਸੀ, ਉਹ ਵੀ ਜਾਣ ਲੱਗਿਆ ਸੀ ਸਕੂਲ 'ਚ, ਹਜੇ ਪਹਿਲੀ ਕਲਾਸ 'ਚ ਸੀ। ਇੱਕ ਇਹਦਾ ਵੱਡਾ ਭਰਾ ਸੀ, ਉਹ ਆਪਦੇ ਪਾਪਾ ਨਾਲ ਕੰਮ ਕਰਾਉਂਦਾ ਸੀ। ਮੰਮੀ ਸੀ, ਉਹ ਘਰ 'ਚ ਰਹਿੰਦੀ ਸੀ। ਪਾਪਾ ਕੰਮ ਤੇ ਗਏ, ਸ਼ਾਮ ਨੂੰ ਘਰੇ ਆਏ, ਬਿਮਾਰ ਸੀ। ਬਿਮਾਰੀ ਇੰਨੀ ਵੱਧ ਗਈ, ਟ੍ਰੀਟਮੈਂਟ ਹੋ ਨਹੀਂ ਪਾਇਆ। ਦਿਹਾੜੀ ਕਰਦੇ ਸੀ ਪਾਪਾ, ਘਰ ਦੀ ਰੋਟੀ ਮਸਾਂ ਚੱਲਦੀ ਸੀ। ਰੈਂਟ ਤੇ ਵਿੱਚ ਕਮਰੇ ਕਿਰਾਏ ਤੇ ਲੈ ਕੇ ਕਮਰੇ 'ਚ ਰਹਿੰਦੇ ਸੀ। ਹੁਣ ਚਾਰ ਬੱਚੇ ਤੇ ਮੰਮੀ ਪਾਪਾ, 6 ਜਾਣੇ ਇੱਕ ਰੂਮ 'ਚ ਰਹਿ ਰਹੇ ਆ। ਇੱਕ ਦਿਨ ਫਾਦਰ ਸਾਹਿਬ ਨੂੰ ਕੋਈ ਬਿਮਾਰੀ ਲੱਗੀ, ਬਿਮਾਰ ਹੋ ਗਏ, ਬੁਖਾਰ ਚੜ੍ਹ ਗਿਆ, ਟ੍ਰੀਟਮੈਂਟ ਨਹੀਂ ਕਰਾ ਪਾਏ। ਛੋਟੀ ਜਿਹੀ ਬਿਮਾਰੀ ਵੱਧ ਗਈ, ਇਨਫੈਕਸ਼ਨ ਵੱਧ ਗਈ, ਫਾਦਰ ਦੀ ਡੈਥ ਹੋ ਗਈ। ਔਰ ਮੰਮੀ ਇੰਨੀ ਸਟ੍ਰੈਸ ਲੈ ਗਈ, ਟੈਨਸ਼ਨ ਲੈ ਗਈ, ਉਹ ਮੈਂਟਲੀ ਅਪਸੈਟ ਹੋ ਗਈ, ਕਿਉਂਕਿ ਕਿਸੇ ਚਾਚੇ ਨੇ, ਤਾਏ ਨੇ, ਮਾਮੇ ਨੇ, ਮਾਸੀ ਨੇ, ਭੂਆ ਨੇ, ਕਿਸੇ ਨੇ ਆ ਕੇ ਸਪੋਰਟ ਨਹੀਂ ਕੀਤੀ। ਜਿਵੇਂ 5 ਮਿੰਟ ਲਈ ਆਏ ਬਸ। ਅੱਗੇ ਕੀ ਹੁੰਦਾ ਸੀ, ਜਦੋਂ ਕਿਸੇ ਦੇ ਘਰ 'ਚ ਕੋਈ ਡੈਥ ਹੁੰਦੀ ਸੀ ਤਾਂ ਸਾਰੇ ਸਰੀਕੇ ਕਬੀਲੇ ਦੇ ਲੋਕ ਉਹਨਾਂ ਦੇ ਘਰ ਜਾਂਦੇ ਸੀ, ਉਹਨਾਂ ਨੂੰ ਸਪੋਰਟ ਕਰਦੇ ਸੀ, ਉਹਨਾਂ ਨੂੰ ਕਈ ਦਿਨਾਂ ਵਾਸਤੇ ਘਰ 'ਚ ਖਾਣਾ ਨਹੀਂ ਸੀ ਬਣਾਉਣ ਦਿੰਦੇ। ਉਹਨਾਂ ਦੇ ਆਸ-ਪਾਸ ਕੋਈ ਟੀਵੀ ਨਹੀਂ ਸੀ ਆਪਦੇ ਘਰੇ ਲਾਉਂਦਾ, ਕੋਈ ਗਾਣਾ ਨਹੀਂ ਸੀ ਲਾਉਂਦਾ, ਉੱਚੀ ਨਹੀਂ ਸੀ ਬੋਲਦਾ ਵੀ ਯਾਰ ਇਹਨਾਂ ਦੇ ਘਰੇ ਡੈਥ ਹੋਈ ਹੋਈ ਹੈ। ਅੱਜ ਕੱਲ੍ਹ ਆਪਾਂ ਨੇ ਗੁਆਂਢ 'ਚ ਡੈਥ ਹੋਈ ਹੁੰਦੀ, ਦੂਜੇ ਘਰ 'ਚ ਡੀਜੇ ਚੱਲ ਰਿਹਾ ਹੁੰਦਾ। ਮਤਲਬ ਅਸੀਂ ਕਿੰਨੇ ਸੈਲਫਿਸ਼ ਹੋਈ ਜਾਂਦੇ ਹਾਂ। ਉਸ ਸੈਲਫਿਸ਼ਨੈਸ ਦਾ ਇਹ ਸ਼ਿਕਾਰ ਹੋਏ ਬੱਚੇ। ਉਸ ਤੋਂ ਬਾਅਦ ਇਹ ਬੱਚਾ ਸਕੂਲੇ ਜਾਣੋਂ ਕਦੇ ਅੱਜ ਚਲੇ ਗਿਆ, ਨਹੀਂ ਗਿਆ, ਜੌਬ ਕਰਨ ਲੱਗ ਗਿਆ ਬੇਕਰੀ ਦੀ ਸ਼ਾਪ ਤੇ। 120 ਰੁਪਏ ਦਿਹਾੜੀ ਮਿਲਦੀ ਤੇ ਉਹਦੇ ਨਾਲ ਆਪਣੇ ਫੈਮਿਲੀ ਨੂੰ ਸਾਂਭਦਾ, ਰੋਟੀ ਪਾਣੀ ਖਵਾਉਂਦਾ। ਤਾਂ ਇਹਨਾਂ ਦੇ ਟੀਚਰ ਮਨਮੀਤ ਕੌਰ ਭੈਣ ਜੀ ਇੱਕ ਸਟੋਰੀ ਲਿਖ ਕੇ ਪਾਉਂਦੇ ਇਹਨਾਂ ਦੀ ਫੋਟੋ ਖਿੱਚ ਕੇ, ਮਿੱਟੀ ਦੇ ਵਿੱਚ ਰੁਲਦੇ ਹੀਰੇ, ਤੇ ਸਾਨੂੰ ਉਹ ਪੋਸਟ ਸ਼ੇਅਰ ਕਰਦੇ ਆ। ਅਸੀਂ ਉਹ ਪੋਸਟ ਦੇਖਦੇ ਆ ਤੇ ਅਸੀਂ ਉਸ ਗੱਲ ਨੂੰ ਸੀਰੀਅਸ ਲੈਂਦੇ ਆ, ਪੁੱਛਦੇ ਆ ਵੀ ਕੀ ਗੱਲ ਆ ਭੈਣ ਜੀ। ਤਾਂ ਜਸਵਿੰਦਰ ਸਿੰਘ ਜੀ ਦੱਸਦੇ ਨੇ ਸਾਨੂੰ ਵੀ ਆਹ ਸਮੱਸਿਆ ਵੀ ਬੱਚੇ ਬਹੁਤ ਬ੍ਰਿਲੀਅੰਟ ਆ, ਪੜ੍ਹਾਈ 'ਚ ਬਹੁਤ ਹੁਸ਼ਿਆਰ ਆ ਆਕਾਸ਼ ਤੇ ਇਹਦੀ ਸਿਸਟਰ ਵੀ, ਪਰ ਹੁਣ ਇਸ ਟਾਈਮ ਉਹ ਦਿਹਾੜੀ ਕਰ ਰਿਹਾ, ਵੀ ਉਹ ਪੜ੍ਹਾਈ 'ਚ ਇੰਨਾ ਚੰਗਾ ਵਾ ਵੀ ਜੇ ਉਹ ਬੱਚਾ ਪੜ੍ਹ ਲੇ ਕੁਛ ਬਣ ਸਕਦਾ।
ਤਾਂ ਅਸੀਂ ਸ਼ੁਰੂਆਤੀ ਦੌਰ 'ਚ ਸੀ, ਅਸੀਂ ਬੱਚਿਆਂ ਨੂੰ, ਪੂਰੀ ਫੈਮਿਲੀ ਨੂੰ ਨਹੀਂ ਸੀ ਰੱਖ ਸਕਦੇ। ਪਹਿਲੀ ਫੈਮਿਲੀ ਸੀ ਸਾਡੇ ਕੋਲੇ ਜਿਹਨੂੰ ਅਸੀਂ ਇਸ ਤਰ੍ਹਾਂ। ਤਾਂ ਸਰ ਨੇ ਸਾਨੂੰ ਇੰਨਾ ਕੁ ਜ਼ਿਆਦਾ ਕਾਲ ਕਰੀ, ਬੜਾ ਇਹਨਾਂ ਨੇ ਸਾਨੂੰ ਵਾਰ-ਵਾਰ ਕਹਿਣਾ, ਭੈਣ ਜੀ ਨੇ ਫੋਨ ਕਰਨਾ। ਅਸੀਂ ਕਈ ਦਿਨ ਇੱਦਾਂ ਹੀ ਨਿਕਲਦੇ ਗਏ। ਤਾਂ ਫਿਰ ਇੱਕ ਦਿਨ ਅਸੀਂ ਆਏ ਇਹਨਾਂ ਬੱਚਿਆਂ ਨੂੰ, ਇਹ ਜੌਬ ਤੇ ਗਿਆ ਸੀ। ਜਦੋਂ ਅਸੀਂ ਇਹਦੇ ਘਰੇ ਪਹੁੰਚੇ, ਫਿਰ ਇਹਨਾਂ ਨੂੰ ਨਾਲ ਲੈ ਕੇ ਅਸੀਂ ਗਏ। ਇਹ ਆਪਣੀ ਮੰਮੀ ਮੈਂਟਲੀ ਅਪਸੈਟ ਸੀਗੀ, ਉਹਨੂੰ ਸੰਗਲੀ ਨਾਲ ਬੰਨ੍ਹ ਕੇ ਰੱਖਣਾ ਪੈਂਦਾ ਸੀ। ਜੇ ਉਹ ਬਾਹਰ ਚਲੇ ਜਾਂਦੇ, ਕਿਸੇ ਨਾਲ ਲੜ ਪੈਂਦੇ ਸੀ ਤੇ ਲੋਕ ਇਹਨਾਂ ਨੂੰ ਵੀ ਗਲਤ ਬੋਲਦੇ ਸੀ। ਔਰ ਰੂਮ ਤੇ ਜਿਹਦੇ ਤੇ ਰੈਂਟ ਤੇ ਰਹਿੰਦੇ ਸੀ, ਉਹ ਕਮਰਾ ਵੀ ਮਕਾਨ ਮਾਲਕ ਨੇ ਖਾਲੀ ਕਰਾ ਲਿਆ, ਕਿਰਾਇਆ ਨਹੀਂ ਸੀ ਦੇ ਹੋ ਰਿਹਾ, ਸੜਕ ਤੇ ਆ ਗਏ ਸੀ। ਤਾਂ ਇਹਨਾਂ ਦੇ ਟੀਚਰਸ ਨੇ ਇਹਨਾਂ ਬੱਚਿਆਂ ਲਈ ਜੋ ਕਰ ਸਕਦੇ ਸੀ ਉਹ ਕੀਤਾ ਔਰ ਸਾਡੇ ਤੱਕ ਸੰਪਰਕ ਕੀਤਾ ਸਾਨੂੰ। ਅਸੀਂ ਪਹਿਲੀ ਫੈਮਿਲੀ ਸੀ ਜਿਹਨੂੰ ਅਸੀਂ ਇਸ ਤਰ੍ਹਾਂ ਲੈ ਕੇ ਗਏ। ਸਾਨੂੰ ਵੀ ਇਹਨਾਂ ਨੇ ਮਜਬੂਰ ਕੀਤਾ ਵੀ ਤੁਸੀਂ ਜ਼ਰੂਰ ਆ ਕੇ ਲੈ ਕੇ ਜਾਓ, ਬਾਰ-ਬਾਰ ਕਾਲ ਕਰ ਕਰਕੇ। ਤਾਂ ਫਿਰ ਅਸੀਂ ਆ ਕੇ ਇਹਨਾਂ ਨੂੰ ਇੱਥੋਂ ਲੈ ਕੇ ਗਏ। ਅੱਜ ਇਹ ਬੱਚਾ ਬਹੁਤ ਹੀ ਬ੍ਰਿਲੀਅੰਟ ਸਟੂਡੈਂਟ ਆ, ਸਾਡੇ ਸੁਪਨਿਆਂ ਦੇ ਘਰ ਦੇ ਸਭ ਤੋਂ ਹੁਸ਼ਿਆਰ ਬੱਚਿਆਂ ਨੂੰ। ਕਿਹੜੀ ਕਲਾਸ ਸੀ ਪੁੱਤ ਉਦੋਂ ਤੂੰ ਜਦੋਂ ਇੱਥੋਂ ਆਪਾਂ ਗਏ ਆ?
ਪੰਜਵੀਂ 'ਚ ਸੀ।
ਪੰਜਵੀਂ ਦੇ ਵਿੱਚ ਸੀ ਪੁੱਤ, ਅੱਜ ਪਲੱਸ 1 ਚ ਆ।
ਪਲੱਸ 1। ਕਮਰਸ।
ਕਮਰਸ ਰੱਖੀ ਹੋਈ ਆ। ਔਰ ਇਹਦਾ ਟੀਚਰ ਮੈਨੂੰ ਪਤਾ ਕੀ ਕਹਿ ਰਿਹਾ ਸੀ ਵੀ ਇਹ ਸੁਪਰ ਮੈਡੀਕਲ ਕਰ ਸਕਦਾ ਦੋਨੋਂ, ਇੰਨਾ ਇੰਟੈਲੀਜੈਂਟ ਹੈ ਵੀ ਇਹਨੂੰ ਸੁਪਰ ਮੈਡੀਕਲ ਕਰਵਾ ਦਿਓ। ਔਰ ਦੂਸਰੀ ਗੱਲ ਪੁੱਤ, ਜਿੱਦਣ ਦਾ ਇਹ ਗਿਆ ਹਰੇਕ ਕਲਾਸ ਚੋਂ ਇਹਨੇ ਫਸਟ ਹੀ ਆਉਣਾ, ਹਰੇਕ ਕਲਾਸ ਚੋਂ ਇਹ ਫਸਟ ਆਉਣਾ। ਔਰ ਪਿਛਲੀ ਵਾਰੀ ਇਹਨੇ ਜਾਣ ਬੁੱਝ ਕੇ ਘੱਟ ਨੰਬਰ ਲਏ, ਮੈਨੂੰ ਪਤਾ ਲੱਗਿਆ ਵੀ ਇਹ ਕਹਿੰਦਾ ਵੀ ਹਰ ਸਾਲ ਮੈਂ ਫਸਟ ਆਉਣਾ ਵਾਂ, ਵੀ ਕਿਸੇ ਹੋਰ ਨੂੰ ਵੀ ਮੌਕਾ ਦੇਣਾ ਵਾ। ਇਸ ਤਰ੍ਹਾਂ ਦੀ ਸੋਚ ਪੁੱਤ। ਔਰ ਇਹ ਪਛਾਣੀ ਕਿਹਨੇ? ਮਿੱਟੀ ਦੇ ਵਿੱਚ ਰੁਲਦੇ ਹੀਰੇ ਕਿਹਨੇ ਲਿਖਿਆ ਸੀ? ਤੁਹਾਡੇ ਟੀਚਰਸ ਨੇ, ਮਨਮੀਤ ਮੈਡਮ ਨੇ ਤੇ ਜਸਵਿੰਦਰ ਸਰ ਨੇ। ਔਰ ਪੁੱਤ, ਇਹ ਚੀਜ਼ ਨੂੰ ਪਛਾਣਿਆ ਕਿਵੇਂ ਇਹਨਾਂ ਨੇ? ਉਹ ਮਨ ਆ, ਉਹ ਦਿਲ ਨਾਲ, ਜਿਹਦੇ ਨਾਲ ਆਪਾਂ ਸੇਵਾ ਕਰਦੇ, ਜਿਹਦੇ ਨਾਲ ਆਪਾਂ ਆਪਣੇ ਆਪ ਨੂੰ ਚੰਗੇ ਇਨਸਾਨ ਬਣਾਉਂਦੇ। ਮੈਂ ਤੁਹਾਡੇ ਨਾਲ ਗੱਲ ਕੀਤੀ ਨਾ ਵੀ ਚੰਗੇ ਇਨਸਾਨ ਬਣਨਾ ਜ਼ਰੂਰੀ ਹੈ। ਅੱਜ ਇਹ ਅਕੈਡਮੀ ਬਣ ਗਈ, ਜਸਵਿੰਦਰ ਸਰ ਪ੍ਰੋਫੈਸਰ ਨੇ, ਟੀਚਰ ਨੇ, ਮੰਮੀ ਇਹਨਾਂ ਦੇ ਵਾਈਫ ਵੀ ਟੀਚਰ ਨੇ, ਬੱਚੇ ਵੀ, ਇਹਨਾਂ ਦੀ ਬੇਟੀ ਵੀ ਬਾਹਰ ਆ, ਸਾਰਾ ਕੁਝ ਸੈਟਲ ਆ ਨਾ। ਇਹ ਵੀ ਆਪਦਾ ਜਾ ਕੇ ਕੈਨੇਡਾ ਦੇ ਵਿੱਚ ਜਾ ਕੇ ਵਧੀਆ ਪਾਰਕਾਂ 'ਚ ਬਹਿੰਦੇ, ਇਸ ਟਾਈਮ ਲੁਤਫ ਲੈਂਦੇ, ਲਾਈਫ ਦਾ ਇੰਜੋਏ ਕਰਦੇ, ਸੁੱਖ ਲੈਂਦੇ। ਪਰ ਇਹ ਕਿਉਂ ਕਰ ਰਹੇ ਨੇ? ਇਹਨਾਂ ਨੇ ਕਿਉਂ ਖੋਲ੍ਹੀ ਹੈ ਅਕੈਡਮੀ? ਕਿਉਂਕਿ ਇਹਨਾਂ ਦੇ ਅੰਦਰ ਇੱਕ ਉਹ ਜਿਹੜਾ ਇੱਕ ਚੰਗਾ ਇਨਸਾਨ ਬੈਠਾ, ਉਹ ਇਹਨਾਂ ਨੂੰ ਮਜਬੂਰ ਕਰ ਰਿਹਾ ਕੁਛ ਚੰਗਾ ਕਰਨ ਲਈ।
ਤੇ ਚੰਗਾ ਇਨਸਾਨ ਬਣਨਾ, ਆਪਣੇ ਆਪ ਨੂੰ ਚੰਗਾ ਇਨਸਾਨ ਬਣਾਈ ਰੱਖਣਾ, ਚੰਗੇ ਇਨਸਾਨ ਬਣੇ ਰਹਿਣਾ, ਇਹ ਸਾਰੇ ਲਾਈਫ ਦੇ ਚੈਲੰਜ ਨੇ। ਲੱਗੇ ਹੋਣ, ਫਲੈਕਸਾਂ ਲੱਗੀਆਂ ਹੋਣ, ਉਹਦੇ ਉੱਤੇ ਤਸਵੀਰਾਂ, ਉਹਦੇ ਉੱਪਰ ਮੈਡਲਸ ਲੱਗੇ ਹੋਣ, ਅਚੀਵਮੈਂਟਸ ਤੁਹਾਡੀਆਂ ਲਿਖੀਆਂ ਹੋਣ ਵੀ ਇਹ ਉਹ ਬੱਚੇ ਸੀ ਜਿਹੜੇ ਪਹਿਲੇ ਫਸਟ ਈਅਰ ਦੇ ਵਿੱਚ ਇੱਥੇ ਆਏ ਸੀ ਔਰ ਇਹਨਾਂ ਬੱਚਿਆਂ ਨੇ ਇਸ ਤਰ੍ਹਾਂ ਇੱਕ ਗੈਲਰੀ ਬਣ ਗਈ। ਇਮੈਜੀਨੇਸ਼ਨ, ਚੰਗਾ ਸੋਚਣਾ, ਚੰਗਾ ਕਰਨ ਲਈ ਆਪਣੇ ਆਪ ਰਸਤੇ ਬਣਾ ਦਿੰਦਾ। ਅਸੀਂ ਉਸ ਦਿਨ ਇੱਕ ਚੰਗਾ ਸੋਚਿਆ ਸੀ ਬਸ, ਜਿਸ ਦਿਨ ਅਰੁਣ ਕੁਮਾਰ ਸ਼ੁਕਲਾ ਪਹਿਲਾ ਸਾਡੇ ਘਰ ਦਾ ਮੈਂਬਰ, ਬਸ ਮੈਂ ਸੋਚਿਆ ਸੀ ਵੀ ਮੇਰਾ ਬਾਪ ਆ ਇਹ, ਚੰਗਾ ਸੋਚਿਆ ਸੀ। ਅੱਜ ਕਿੰਨੇ ਲੋਕ ਸਾਨੂੰ ਐਪਰੀਸ਼ੀਏਟ ਕਰਦੇ ਨੇ, ਕਿੰਨੇ ਲੋਕ ਸਾਨੂੰ ਪਿਆਰ ਕਰਦੇ ਨੇ। ਪਿਛਲੇ 10 ਸਾਲਾਂ 'ਚ ਕਿੱਡੀ ਵੱਡੀ ਸੇਵਾ ਵਾਹਿਗੁਰੂ ਜੀ ਨੇ ਸਾਡੇ ਤੋਂ ਲੈ ਲਈ। ਸਾਡੀ ਫਿਜ਼ੀਕਲੀ, ਸਾਡੀ ਮੈਂਟਲੀ ਤੇ ਸਾਡੇ ਪਰਿਵਾਰ ਦੀ ਜਿਹੜੀ ਹੈਸੀਅਤ ਸੀ, ਉਹ ਇੰਨੀ ਨਹੀਂ ਸੀ ਵੀ ਅਸੀਂ ਕਿਸੇ ਨੂੰ 10 ਦਿਨ ਪ੍ਰਸ਼ਾਦਾ ਵੀ ਛਕਾ ਸਕੀਏ। ਅੱਜ 1000 ਮੈਂਬਰ ਪਰਿਵਾਰ ਦੇ ਵਿੱਚ ਰਹਿ ਰਿਹਾ, ਉਹ ਵਾਹਿਗੁਰੂ ਦੀ ਕਿਰਪਾ ਪੁੱਤ। ਘਰ ਦੇ ਵਿੱਚ ਚੀਜ਼ਾਂ ਮਿਲ ਰਹੀਆਂ, ਇੱਕ ਸੋਹਣਾ ਘਰ ਆ ਤੁਹਾਡਾ, ਤੁਹਾਡੇ ਮੰਮੀ ਪਾਪਾ ਤੁਹਾਡੇ ਲਈ ਕੱਪੜੇ ਲੀੜੇ, ਸਾਰੇ ਗੈਜਟਸ, ਤੁਹਾਡੇ ਰੂਮ, ਤੁਹਾਡਾ ਬੈੱਡ, ਹਰ ਇੱਕ ਚੀਜ਼ ਤੁਹਾਡੇ ਕੋਲੇ ਪਰਸਨਲ ਹੈਗੀ ਆ। ਬਹੁਤ ਬੱਚੇ ਨੇ ਪੁੱਤ ਜਿਨ੍ਹਾਂ ਕੋਲੇ ਪਰਸਨਲੀ ਆਪਣਾ ਘਰ ਨਹੀਂ ਹੈਗਾ। ਬਹੁਤ ਬੱਚੇ ਨੇ ਜਿਨ੍ਹਾਂ ਕੋਲੇ ਕੋਈ ਕਹਿਣ ਲਈ ਵੀ ਹੈ ਨਹੀਂ ਵੀ ਇਹ ਮੇਰੇ ਮੰਮੀ ਆ, ਇਹ ਮੇਰੇ ਪਾਪਾ ਨੇ। ਬਹੁਤ ਸਾਰੇ ਬੱਚੇ ਨੇ ਸਾਡੀ ਫੈਮਿਲੀ 'ਚ ਵੀ ਨੇ ਜਿਨ੍ਹਾਂ ਦੇ ਮੰਮੀ ਪਾਪਾ ਦੋਨੋਂ ਹੀ ਹੈ ਨਹੀਂ। ਸੜਕ ਦੇ ਉੱਤੇ ਕੂੜਾ ਕਬਾੜਾ ਚੁੱਕ ਕੇ ਰੋਟੀ ਖਾਂਦੇ ਸੀ ਦੋਨੋਂ ਭੈਣ ਭਰਾ, ਅਰਜੁਨ ਤੇ ਕਵਿਤਾ। ਕਿਸੇ ਦਿਨ ਲਿਆਵਾਂਗੇ, ਤੁਹਾਨੂੰ ਮਿਲਾਵਾਂਗੇ। ਆਪਣੀ ਸਿਸਟਰ ਦੇ ਉਹਨੇ ਵਾਲ ਕੱਟੇ ਹੋਏ ਸੀ, ਦੋਨੇ ਬੁਆਏਜ਼ ਬਣ ਕੇ ਘੁੰਮਦੇ ਸੀ ਵੀ ਕਿਸੇ ਨੂੰ ਪਤਾ ਨਾ ਲੱਗੇ ਵੀ ਇਹ ਗਰਲਜ਼ ਆ। ਛੋਟੀ ਏਜ ਸੀ, 8-8, 9-9 ਸਾਲ ਦੀ। ਰਾਤ ਨੂੰ ਸੜਕ ਦੇ ਕਿਨਾਰੇ ਪਾਈਪ ਦੇ ਵਿੱਚ ਸੀਵਰੇਜ ਦੇ ਵੜ ਕੇ ਸੌਂਦੇ ਸੀ ਠੰਡ 'ਚ। ਆਪਣਾ ਫਰਜ਼ ਜ਼ਰੂਰ ਨਿਭਾਓ, ਸ਼ੁਕਰਾਨਾ ਕਰਿਆ ਕਰੋ ਭਗਵਾਨ ਦਾ। ਅੱਲਾ, ਰਾਮ, ਵਾਹਿਗੁਰੂ, ਭਗਵਾਨ, ਜਿਹਨੂੰ ਵੀ ਆਪਾਂ ਮੰਨਦੇ ਆ, ਸ਼ੁਕਰਾਨਾ ਕਰਨਾ ਸਿੱਖੀਏ, ਸਰਬੱਤ ਦਾ ਭਲਾ ਮੰਗੀਏ। ਸਰਬੱਤ ਦੇ ਭਲੇ 'ਚ ਆਪਾਂ ਖੁਦ ਵੀ ਆ ਜਾਂਦੇ ਆ। ਜਦੋਂ ਵੀ ਅਰਦਾਸ ਕਰਨੀ ਆ, ਅਰਦਾਸ ਕਰਨੀ ਆ, ਸੱਚੇ ਪਾਤਸ਼ਾਹ ਵਾਹਿਗੁਰੂ ਜੀ ਸਰਬੱਤ ਦਾ ਭਲਾ ਕਰਿਓ, ਭਗਵਾਨ ਜੀ ਸਰਬੱਤ ਦਾ ਭਲਾ ਕਰਿਓ, ਮਾਤਾ ਰਾਣੀ ਜੀ ਸਰਬੱਤ ਦਾ ਭਲਾ ਕਰਿਓ। ਠੀਕ ਆ? ਆਵਾਜ਼ ਨਹੀਂ ਆ ਰਹੀ ਚੱਜ ਨਾਲ। ਬਹੁਤ ਬਹੁਤ ਸ਼ੁਕਰੀਆ, ਫਿਰ ਤੋਂ ਬਹੁਤ ਬਹੁਤ ਮੁਬਾਰਕਾਂ। ਪੂਰੇ ਸਾਰੇ ਅਕੈਡਮੀ ਨਾਲ ਜੁੜੇ ਹੋਏ ਜਿੰਨੀ ਵੀ ਟੀਮ ਆ, ਉਹਨਾਂ ਸਾਰਿਆਂ ਦਾ ਧੰਨਵਾਦ। ਮੈਂ ਜਦੋਂ ਬੋਲਣ ਲੱਗਦਾ, ਮੈਨੂੰ ਪਤਾ ਨਹੀਂ ਲੱਗਦਾ ਮੈਂ ਕਿੰਨਾ ਟਾਈਮ ਬੋਲਦਾ ਰਹਿੰਦਾ, ਸੌਰੀ ਉਹਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।